ਦੋਸਤੋ, Sangram TV ਤੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਲੁਧਿਆਣਾ ਪੱਛਮੀ ਦੀ ਚੋਣ ਉੱਨੀ ਤਰੀਕ ਨੂੰ ਹੋਣੀ ਹੈ ਤੇ ਹਰ ਰੋਜ਼ ਇੱਥੇ ਆਪਣੇ ਦੁੱਖੜੇ ਰੋਣ ਲਈ ਲੋਕ ਵੱਡੀ ਗਿਣਤੀ 'ਚ ਆਉਂਦੇ ਹੈ। ਕੱਲ੍ਹ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਫਰੰਟ ਨੇ ਬਹੁਤ ਵੱਡਾ ਮੁਜ਼ਾਹਰਾ ਇੱਥੇ ਕੀਤਾ। ਹੋਰ ਵੀ ਮੁਲਾਜ਼ਮਾਂ ਦੀਆਂ ਦੋ ਤਿੰਨ ਕੈਟਾਗਰੀਜ਼ ਆਪਣੇ ਆਪਣੇ ਮੁੱਦਿਆਂ ਨੂੰ ਲੈ ਕੇ ਇੱਥੇ ਰੋਣਾ ਰੋਣ ਆਈਆਂ ਨੇ। ਪਰ ਕਹਿੰਦੇ ਹੈ ਵੀ ਜਦੋਂ ਹਾਕਮ ਬੋਲਾ ਤੇ ਅੰਨ੍ਹਾ ਹੋਵੇ ਤਾਂ ਫੇਰ ਬਹੁਤ ਵੱਡੇ ਤੱਕ ਵੱਡੀ ਪੱਧਰ ਦੇ ਉੱਤੇ ਲੋਕਾਂ ਨੂੰ ਜਗਾਉਣ ਦੀ ਲੋੜ ਹੁੰਦੀ ਹੈ, ਤੇ ਹੁਣ ਇਕੱਲਾ ਇੱਥੇ ਨਹੀਂ, ਸਾਰੇ ਪੰਜਾਬ ਨੂੰ ਹੀ ਜਗਾਉਣ ਦੀ ਲੋੜ ਪਊਗੀ ਤਾਂ ਕਿ ਇਹਨਾਂ ਨੂੰ ਇਹ ਆਵਾਜ਼ ਸੁਣਾਈ ਜਾ ਸਕੇ। ਅੱਜ ਜਿਹੜੀਆਂ ਟਰੇਡ ਯੂਨੀਅਨਾਂ ਨੇ ਉਹ ਵੀ ਇਹ ਮੁਜ਼ਾਹਰਾ ਕਰ ਰਹੀਆਂ ਨੇ ਵੀ ਜਿਹੜਾ ਸਰਕਾਰ ਨੇ ਪਿਛਲੇ ਕੁਝ ਦਿਨ ਪਹਿਲਾਂ ਸ਼ਾਪਸ ਤੇ ਕਮਰਸ਼ੀਅਲ ਐਸਟੈਬਲਿਸ਼ਮੈਂਟ ਐਕਟ ਦੇ ਵਿੱਚ ਤਬਦੀਲੀ ਕਰਕੇ ਕਾਮਿਆਂ ਤੋਂ, ਮਜ਼ਦੂਰਾਂ ਤੋਂ ਬਾਰਾਂ ਘੰਟੇ ਡਿਊਟੀ ਉਹਨਾਂ ਦੀ ਕਰ ਦਿੱਤੀ ਤੇ ਹੋਰ ਵੀ ਕਈ ਸਾਰੀਆਂ ਤਬਦੀਲੀਆਂ ਕੀਤੀਆਂ, ਉਹਦੇ ਵਿਰੁੱਧ ਅੱਜ ਟਰੇਡ ਯੂਨੀਅਨਾਂ ਵੀ ਪਿੱਟ ਸਿਆਪਾ ਕਰਨਗੀਆਂ ਭਗਵੰਤ ਮਾਨ ਸਰਕਾਰ ਦਾ। ਕੱਲ੍ਹ ਨੂੰ ਇੱਥੇ ਉਹ ਜਿਹੜਾ ਬਠਿੰਡੇ ਕਾਂਡ ਹੋਇਆ ਸੀਗਾ, ਸੀ ਆਈ ਏ ਦੇ ਵਿੱਚ ਇੱਕ ਟੀਚਰ ਨੂੰ ਮਾਰਿਆ ਸੀਗਾ, ਤੇ ਇੱਕ ਉੱਥੇ ਬੱਸ ਅੱਡਾ ਬਦਲਣ ਦੀ ਗੱਲ ਹੈ ਉਹ, ਤੇ ਜਿਹੜਾ ਆਹ ਜਿਹੜਾ ਲੈਂਡ ਪੂਲਿੰਗ ਦੀ ਗੱਲ ਚੱਲ ਰਹੀ ਹੈ, ਇਹ ਇਸ ਤਰ੍ਹਾਂ ਦੇ ਕੱਲ੍ਹ ਨੂੰ ਵੱਡੇ ਮੁਜ਼ਾਹਰੇ ਕੱਲ੍ਹ ਨੂੰ ਵੀ ਹੋਣੇ ਹੈ। ਸੋ ਉੱਨੀ ਤੋਂ ਪਹਿਲਾਂ ਜਾਣੀ ਸਤਾਰਾਂ ਤੱਕ ਇਹ ਚੱਲਣਾ ਤੇ ਸਤਾਰਾਂ ਤੱਕ ਕੁਛ ਨਾ ਕੁਛ ਭਗਵੰਤ ਮਾਨ ਦੀ ਸਰਕਾਰ ਵਿਰੁੱਧ ਇੱਥੇ ਚੱਲਦਾ ਰਹਿਣਾ ਹੈਗਾ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਪਰਸੋਂ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਦੋ ਜੱਜ ਸਾਹਿਬਾਨ ਨੇ, ਜਸਟਿਸ ਪੀ ਕੇ ਮਿਸ਼ਰਾ ਤੇ ਜਸਟਿਸ ਮਨਮੋਹਨ, ਜਿਹੜੇ ਹੁਣੇ ਪਿੱਛੇ ਜੇ ਦਿੱਲੀ ਕੋਰਟ ਤੋਂ ਉੱਥੇ ਗਏ ਹੈ, ਉਹਨਾਂ ਦੇ ਕੋਲ ਇੱਕ ਪਟੀਸ਼ਨ ਪਾਈ ਇੱਕ ਪਟੀਸ਼ਨਰ ਨੇ ਕਿ ਵੀ ਜਿਹੜਾ ਮੁਕੇਸ਼ ਅੰਬਾਨੀ ਹੈ ਉਸ ਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਹੈ, ਇਹ ਵਿਡਰਾਅ ਕੀਤੀ ਜਾਵੇ। ਉਸ ਪਟੀਸ਼ਨਰ ਨੂੰ ਉਹਨਾਂ ਨੇ ਬਹੁਤ ਝਾੜਾਂ ਪਾਈਆਂ ਤੇ ਸਵਾਲ ਕੀਤੇ ਵੀ ਅਸੀਂ ਕੌਣ ਹੁੰਦੇ ਹਾਂ ਇਹ ਫੈਸਲਾ ਕਰਨ ਵਾਲੇ, ਸਰਕਾਰ ਹੁੰਦੀ ਹੈ ਵੀ ਕਿਹਨੂੰ ਕਿੰਨਾ ਥ੍ਰੈਟ ਹੈ, ਕਿੰਨਾ ਖਤਰਾ ਹੈਗਾ, ਉਹਨਾਂ ਨੇ ਇਹ ਫੈਸਲੇ ਕਰਨੇ ਹੁੰਦੇ ਆ। ਇਸ ਕਰਕੇ ਅਸੀਂ ਇਹ ਤੈਨੂੰ ਵੀ ਵਾਰਨਿੰਗ ਦਿੰਦੇ ਹਾਂ ਵੀ ਅਜਿਹੀਆਂ ਪਟੀਸ਼ਨਾਂ ਨਾ ਪਾਵੇਂ। ਮਾਨਯੋਗ ਸੁਪਰੀਮ ਕੋਰਟ ਦੇ ਇਹਨਾਂ ਸਤਿਕਾਰਯੋਗ ਜੱਜਾਂ ਤੋਂ ਬੜੀ ਹੀ ਅਦਬ ਨਾਲ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੱਜ ਸਾਹਿਬਾਨ ਜੀ, ਜਦੋਂ ਭੀਮਾ ਕੋਰੇਗਾਂਵ ਕੇਸ ਦੇ ਵਿੱਚ ਜਿਹੜੇ ਗੌਤਮ ਨਵਲੱਖਾ ਜੀ ਨੇ, ਜਦੋਂ ਉਹਨਾਂ ਦੀ ਸੁਣਵਾਈ ਚੱਲਦੀ ਸੀ ਬੇਲ ਦੀ, ਤਾਂ ਉਹਦੇ ਦੌਰਾਨ ਇੱਕ ਆ ਗਈ ਪ੍ਰਪੋਜ਼ਲ ਵੀ ਉਹਨਾਂ ਨੂੰ ਤੁਸੀਂ ਹਾਊਸ ਅਰੈਸਟ ਰੱਖ ਲਓ ਕਿਉਂਕਿ ਉਹਨਾਂ ਨੂੰ ਇਲਾਜ ਦੀ ਲੋੜ ਹੈ ਤੇ ਉਹ ਘਰੇ ਬਹਿ ਕੇ ਆਪਦਾ ਇਲਾਜ ਕਰਾ ਲੈਣਗੇ। ਤਾਂ ਕੋਰਟ ਨੇ ਉਹਨੂੰ ਇਸ ਸ਼ਰਤ ਦੇ ਉੱਤੇ ਵੀ ਜਿਹੜੇ ਉੱਥੇ ਪੁਲਿਸ ਵਾਲੇ ਲੱਗਣਗੇ ਉਹਨਾਂ ਦਾ ਖਰਚਾ ਤੂੰ ਦੇਵੇਂਗਾ। ਇਹ ਜਿਹੜੀ ਇੱਕ ਨਾਗਰਿਕ ਦੇ ਕੇਸ ਦੇ ਵਿੱਚ ਕੋਰਟ ਫੈਸਲਾ ਕਰਦੀ ਹੈ ਵੀ ਉਹਦਾ ਜਿਹੜੇ ਪੁਲਿਸ ਵਾਲੇ ਲੱਗ ਰਹੇ ਉਹਨਾਂ ਦਾ ਖਰਚਾ ਤੂੰ ਦੇਵੇਂਗਾ, ਉਹ ਤੋਂ ਤਾਂ ਖਰਚਾ ਲਿਆ ਗਿਆ ਲੱਖਾਂ ਰੁਪਈਏ। ਮੰਨ ਲਓ ਸਿਕਿਉਰਿਟੀ ਦੇਣਾ ਸਰਕਾਰ ਦਾ ਫੈਸਲਾ ਹੈ, ਇਹ ਵੀ ਗੱਲ ਠੀਕ ਹੈ, ਪਰ ਕੋਰਟ ਇੰਨਾ ਤਾਂ ਜਵਾਬ ਦੇ ਦੇਵੇ ਵੀ ਉਸ ਤੋਂ ਜ਼ੈਡ ਪਲੱਸ ਸਿਕਿਉਰਿਟੀ ਦੇ ਖਰਚੇ ਵਸੂਲ ਕੀਤੇ ਜਾਣ। ਲੋਕ ਉਹਨਾਂ ਦੀ ਸਿਕਿਉਰਿਟੀ ਕਿਉਂ ਕਰਨ, ਲੋਕ ਉਹਦੇ ਪੈਸੇ ਕਿਉਂ ਖਰਚਣ? ਉਹਨਾਂ ਨੂੰ ਲੁਟਾਇਆ ਤਾਂ ਜਾ ਹੀ ਰਿਹਾ ਦੇਸ਼, ਪਰ ਪਲੱਸ ਉਹਨਾਂ ਨੂੰ ਸਿਕਿਉਰਿਟੀ ਦੇ ਕੇ ਵੀ ਲੋਕਾਂ ਦੀ ਜੇਬਾਂ ਚੋਂ ਹੀ ਪੈਸੇ ਕੱਢੇ ਜਾ ਰਹੇ ਹੈ। ਇਸ ਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਨੂੰ ਜ਼ਰੂਰ ਠੰਡੇ ਦਿਮਾਗ ਨਾਲ ਸੋਚਣ ਦੀ ਲੋੜ ਹੈ ਵੀ ਉਹਨਾਂ ਤੋਂ ਇਹ ਪੈਸੇ ਕਿਉਂ ਨਾ ਵਸੂਲੇ ਜਾਣ ਜੇ ਗੌਤਮ ਨਵਲੱਖਾ ਤੋਂ ਵਸੂਲੇ ਜਾ ਸਕਦੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਕਾਂਗਰਸ ਦੇ ਇੱਕ ਰਾਜ ਸਭਾ ਮੈਂਬਰ ਨੇ ਵਿਵੇਕ ਤਨਖਾ, ਉਹਨਾਂ ਨੇ ਰਾਜ ਸਭਾ ਦੇ ਚੇਅਰਮੈਨ ਤੇ ਆਪਣੇ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਜਗਦੀਪ ਧਨਖੜ ਜੀ ਨੂੰ ਚਿੱਠੀ ਲਿਖੀ ਹੈ ਪਰਸੋਂ ਕਿ ਵੀ ਤੁਸੀਂ ਜਿਹੜਾ ਅਸੀਂ ਤੁਹਾਨੂੰ ਪਚਵੰਜਾ ਜਣਿਆਂ ਨੇ ਲਿਖ ਕੇ ਦਿੱਤਾ ਸੀ ਵੀ ਜਿਹੜਾ ਸ਼ੇਖਰ ਯਾਦਵ ਜੱਜ ਹੈਗਾ ਇਲਾਹਾਬਾਦ ਹਾਈ ਕੋਰਟ ਦਾ, ਉਸ ਦੇ ਖਿਲਾਫ ਮੁਕੱਦਮਾ ਚਲਾਇਆ ਜਾਵੇ ਤੇ ਉਹਨੂੰ ਜਿਹੜਾ ਹੈ ਉਹ ਡਿਸਮਿਸ ਕਰਿਆ ਜਾਵੇ ਸਰਵਿਸ ਤੋਂ। ਤੇ ਉਹਦੇ 'ਚ ਲੰਗੜਾ ਬਹਾਨਾ ਇਹ ਲਾਤਾ ਰਾਜ ਸਭਾ ਸਕੱਤਰੇਤ ਨੇ ਵੀ ਕਈ ਸਾਰੇ ਜਿਹੜੇ ਬੰਦੇ ਹੈ ਉਹਨਾਂ ਦੇ ਅਸੀਂ ਦਸਤਖਤ ਮਿਲਾਉਣੇ ਹੈ, ਵੈਰੀਫਾਈ ਕਰਨੇ ਹੈ। ਉਹਨਾਂ 'ਚ ਇਹਦਾ ਨਾਂ ਵੀ ਸੀ। ਉਹ ਕਹਿੰਦੇ ਵੀ ਮੇਰੇ ਦਸਤਖਤ ਤਾਂ ਬਹੁਤ ਦਿਨ ਹੋ ਗਏ, ਕਿੱਦੇ ਦੇ ਤੁਸੀਂ ਵੈਰੀਫਾਈ ਕਰ ਲਏ, ਮੈਂ ਕਹਿ ਦਿੱਤਾ ਸਾਰਿਆਂ ਨੇ ਇਕੱਠੇ ਫਾਰਮ ਭਰੇ ਹੋਏ ਆ, ਇਕੱਠੇ ਸਾਈਨ ਕਰੇ ਹੋਏ ਆ ਸਾਰੇ, ਇਹ ਉਹਦੇ ਵਿੱਚ ਕੋਈ ਇੱਕ ਦੂਜੇ ਦੇ ਸਾਈਨ ਕਰਨ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਤੇ ਉਹ ਵੀ ਗੱਲ ਨਿਬੜ ਜਾਣੀ ਚਾਹੀਦੀ ਸੀ। ਹੁਣ ਤੱਕ ਫਿਰ ਕਿਉਂ ਚੁੱਪ ਬੈਠੀ ਹੈ ਸਰਕਾਰ? ਰਾਜ ਸਭਾ ਚੇਅਰਮੈਨ ਕਿਉਂ ਚੁੱਪ ਬੈਠੇ ਹੈ? ਕਿਉਂਕਿ ਪੰਦਰਾਂ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਉਸ ਜੱਜ ਨੇ ਰਿਟਾਇਰ ਹੋ ਜਾਣਾ ਹੈ ਤੇ ਟਾਲਾ ਮਟੋਲ ਟਾਲਾ ਮਟੋਲ ਕਰਦੇ ਹੋਏ ਵੀ ਕਿਉਂਕਿ ਉਹ ਬੀ ਐਚ ਪੀ ਦੇ ਪ੍ਰੋਗਰਾਮ 'ਚ ਗਿਆ, ਕਿਉਂਕਿ ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਹੈ, ਕਿਉਂਕਿ ਉਹ ਮੁਸਲਮਾਨਾਂ ਨੂੰ ਮੁੱਲੇ ਕਹਿੰਦਾ ਹੈ, ਉਹ ਸੰਵਿਧਾਨ ਦੀ ਸ਼ਰੇਆਮ ਉਲੰਘਣਾ ਕਰਦਾ ਹੈ ਤੇ ਜਗਦੀਪ ਧਨਖੜ ਜੀ ਉਹਦੀ ਪਿੱਠ ਠੋਕਦੇ ਹੈ, ਉਸ ਨੂੰ ਬਚਾ ਰਹੇ ਹੈ। ਇਹ ਸ਼ਰੇਆਮ ਇਲਜ਼ਾਮ ਨਹੀਂ, ਇਹ ਸੱਚ ਹੈਗਾ ਕਿ ਇਹ ਸਰਕਾਰ ਜਿਹੜੀ ਹੈ ਦੋਹਰੇ ਢੰਗ ਨਾਲ ਚੱਲ ਰਹੀ ਹੈ, ਅੱਡ ਅੱਡ ਲੋਕਾਂ ਲਈ ਅੱਡ ਅੱਡ ਕਾਨੂੰਨ ਤੇ ਚੱਲ ਰਹੀ ਹੈ। ਅਸੀਂ ਵੀ ਇਹ ਮੰਗ ਕਰਦੇ ਹਾਂ ਕਿ ਉਸ ਜੱਜ ਨੂੰ ਛੇਤੀ ਤੋਂ ਛੇਤੀ ਡਿਸਮਿਸ ਕੀਤਾ ਜਾਣਾ ਚਾਹੀਦਾ ਜਿਹੜਾ ਜੱਜ ਅਜਿਹੇ ਵਿਚਾਰ ਰੱਖਦਾ ਹੈ। ਅਗਲੀ ਗੱਲ ਦੋਸਤੋ, ਜਿਹੜਾ ਹੈ ਵੀ ਆਹ ਬਹੁਤ ਵੱਡਾ ਹਾਦਸਾ ਹੋ ਗਿਆ ਹਵਾਈ ਜਹਾਜ਼ ਦਾ, ਉਹਦੀਆਂ ਜਾਂਚਾਂ ਚੱਲ ਰਹੀਆਂ ਨੇ। ਜਾਂਚਾਂ ਦੇ ਵਿੱਚ ਇਹ ਵੀ ਪਤਾ ਲੱਗ ਰਿਹਾ ਹੈ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਕਿਹਾ ਗਿਆ ਸੀ ਵੀ ਇਹ ਇਹਦਾ ਰਨਵੇ ਛੋਟੇ ਹੈ ਮੁਕਾਬਲਤਨ, ਓਨੀ ਸਪੀਡ ਨਹੀਂ ਫੜਦੇ ਜਹਾਜ਼, ਇਹ ਹੋਰ ਜ਼ਮੀਨ ਅਕਵਾਇਰ ਕੀਤੀ ਜਾਵੇ ਤੇ ਜ਼ਮੀਨ ਖਾਲੀ ਕਰਾਉਣੀ ਬਣਦੀ ਸੀ ਉੱਥੇ ਇਲਾਕਿਆਂ 'ਚੋਂ। ਪਰ ਕਿਉਂਕਿ ਮੋਦੀ ਜੀ ਦੇ ਪਾਰਟੀ ਦੀ ਸਰਕਾਰ ਹੈ, ਸ਼੍ਰੀ ਵਿਜੇ ਰੂਪਾਨੀ ਜੀ ਬਾਈ ਚਾਂਸ ਇਸ ਜਹਾਜ਼ ਦੇ ਵਿੱਚ ਮਾਰੇ ਗਏ, ਸਾਨੂੰ ਉਹਦਾ ਦੁੱਖ ਹੈ। ਉਹ ਵੀ ਮੁੱਖ ਮੰਤਰੀ ਰਹਿ ਲਏ, ਉਹਨਾਂ ਨੇ ਵੀ ਇਸ ਗੱਲ 'ਤੇ ਕੰਨ ਨਹੀਂ ਸੀ ਧਰਿਆ, ਸ਼ਿਕਾਰ ਹੋ ਗਏ ਇਸ ਗੱਲ ਦਾ। ਤੇ ਹੁਣ ਵੀ ਬਹੁਤ ਸਾਰੇ ਕਲੋਨੀਆਂ ਵਾਲੇ ਡਰੇ ਹੋਏ ਆ ਵੀ ਪਤਾ ਨਹੀਂ ਕਦੋਂ ਕਿਹੜਾ ਜਹਾਜ਼ ਉਹਨਾਂ 'ਤੇ ਡਿੱਗ ਜੇ। ਦੂਸਰਾ ਉਹਦਾ ਪਹਿਲੂ ਹੋਰ ਹੈ ਇੱਕ ਵੀ ਡੀ ਐਨ ਏ ਟੈਸਟ ਹੋ ਰਹੇ ਆ, ਲੋਕਾਂ ਨੂੰ ਦੇ ਰਹੇ ਆ, ਬਹੁਤ ਸਲੋ ਚੱਲ ਰਿਹਾ ਪ੍ਰੋਸੈਸ। ਤੀਜੀ ਗੱਲ ਇਹ ਹੈ ਵੀ ਉੱਥੇ ਜਿਹੜੇ ਜਿਹੜੇ ਹਸਪਤਾਲ ਦੇ ਹੋਸਟਲ ਨੇ, ਹੋਸਟਲ ਨੰਬਰ ਇੱਕ, ਦੋ, ਤਿੰਨ ਤੇ ਚਾਰ, ਜਿੱਥੇ ਪੀਜੀ ਸਟੂਡੈਂਟ ਰਹਿੰਦੇ ਆ, ਜਿਹੜੇ ਪੋਸਟ ਗ੍ਰੈਜੂਏਸ਼ਨ ਕਰਦੇ ਆ, ਜਿਨ੍ਹਾਂ ਨੇ ਐਮਬੀਬੀਐਸ ਕਰ ਲਈ, ਉਹਨਾਂ ਨੂੰ ਉਹ ਹੋਸਟਲ ਖਾਲੀ ਕਰਨ ਦੇ ਹੁਕਮ ਦੇ ਦਿੱਤੇ। ਹੁਕਮ ਵੀ ਜਿਹੜੇ ਆ ਉਹ ਬਹੁਤ ਤਰਕਹੀਣ ਨੇ। ਜਿਹੜੇ ਲੋਕਾਂ ਦਾ ਤਾਂ ਇੰਤਜ਼ਾਮ ਹੈਗਾ ਉਹ ਇੱਧਰ ਉੱਧਰ ਸ਼ਿਫਟ ਹੋ ਜਾਣਗੇ, ਬਾਕੀ ਜਿਹੜੇ ਲੋਕ ਬਾਹਰਲੇ ਸੂਬਿਆਂ ਤੋਂ ਉੱਥੇ ਰਹਿ ਰਹੇ ਆ, ਉਹਨਾਂ ਦਾ ਉਹੀ ਰਿਹਾਇਸ਼ ਹੈ, ਉਹ ਕੀ ਕਰਨਗੇ? ਇੱਕ ਡਾਕਟਰ ਅਨਿਲ ਕੁਮਾਰ, ਜਿਸਨੇ ਜਿਹੜਾ ਪੀਜੀ ਕਰਦਾ ਉੱਥੇ ਤੇ ਉਹ ਡਿਊਟੀ ਵੀ ਕਰਦਾ, ਉਹਦੇ ਘਰ ਵਾਲੀ ਵੀ ਉੱਥੇ ਡਿਊਟੀ ਕਰਦਾ, ਉਹ ਰੋ ਕੇ ਦੱਸ ਰਿਹਾ ਹੈ ਵੀ ਅਸੀਂ ਇੱਕ ਦੋ ਦਿਨ ਦਾ ਸਮਾਂ ਮੰਗਦੇ ਹਾਂ ਵੀ ਸਾਨੂੰ ਸਮਾਂ ਤਾਂ ਦੇ ਦਿਓ। ਇੱਕ ਤਾਂ ਅਸੀਂ ਇੱਧਰ ਐਮਰਜੈਂਸੀ ਡਿਊਟੀਆਂ ਕਰ ਰਹੇ ਹਾਂ ਜਿਹਦੀ ਬਹੁਤ ਲੋੜ ਹੈ ਮਰੀਜ਼ਾਂ ਨੂੰ, ਸਾਨੂੰ ਨਹੀਂ ਮਰੀਜ਼ਾਂ ਨੂੰ ਲੋੜ ਹੈ। ਮੇਰੀ ਆਪਣੀ ਬੇਟੀ ਉਸ ਹਾਦਸੇ ਦੇ ਵਿੱਚ ਤੇ ਸਾਡੇ ਘਰ ਕੰਮ ਕਰਨ ਵਾਲੀ ਨੌਕਰਾਣੀ ਉਹ ਹਾਦਸੇ 'ਚ ਸਖਤ ਜ਼ਖਮੀ ਨੇ, ਉਹਨਾਂ ਨੂੰ ਸਖਤ ਜ਼ਰੂਰਤ ਹੈ ਸਾਡੇ ਡਾਕਟਰਾਂ ਦੀ। ਤੁਸੀਂ ਇੱਧਰਲੇ ਪਾਸੇ ਨੂੰ ਹੋਸਟਲ ਖਾਲੀ ਕਰਾਉਣ ਦੇ ਪਾਸੇ ਤੁਰੇ ਹੋਏ ਹੋ। ਲੱਗਦਾ ਹੈ ਕਿਤੇ ਨਾ ਕਿਤੇ ਮਨੁੱਖੀ ਸੰਵੇਦਨਸ਼ੀਲਤਾ ਦੀ ਬਹੁਤ ਵੱਡੀ ਘਾਟ ਹੈ ਇਸ ਵਕਤ ਇਹਨਾਂ ਦੇ ਵਿੱਚ। ਤੇ ਅਗਲੀ ਗੱਲ ਤੁਹਾਡੇ ਨਾਲ ਇਹਦੇ ਨਾਲ ਹੀ ਜੁੜਦੀ ਹੈ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਇਸ ਜਹਾਜ਼ ਦੇ ਵਿੱਚ ਦੋ ਕ੍ਰਿਊ ਮੈਂਬਰ ਕੁੜੀਆਂ ਜਿਹੜੀਆਂ ਮਨੀਪੁਰ ਦੀਆਂ ਸੀਗੀਆਂ, ਇੱਕ ਸੀਗੀ ਵੀਹ ਸਾਲਾਂ ਦੀ ਨਗਥੋਈ ਸ਼ਰਮਾ, ਕੇ ਨਗਥੋਈ ਸ਼ਰਮਾ, ਤੇ ਮੈਤਾਈ ਜਿਹੜਾ ਕਬੀਲਾ ਹੈ ਉੱਥੋਂ ਦੀ ਉਹਦੀ ਸੀ, ਤੇ ਲੈਮ ਥੁੰਗਨ ਸਿੰਘਸਨ ਛੱਬੀ ਸਾਲਾਂ ਦੀ ਸੀ, ਉਹ ਥੈਡੂ ਕਬੀਲੇ ਦੀ ਲੇਡੀ ਸੀ। ਇਹਨਾਂ ਦੋਵਾਂ ਦੇ ਬਾਰੇ 'ਚ ਪਿਛਲੇ ਤਿੰਨ ਸਾਲਾਂ ਤੋਂ ਜਿਹੜਾ ਮੈਤਈ ਕੁੱਕੀ ਜ਼ੋ ਦਾ ਆਪ 'ਚ ਪਾਟਕ ਪਾਇਆ ਹੋਇਆ ਬੀਜੇਪੀ ਨੇ, ਜਾਣਬੁੱਝ ਕੇ ਉਹਨਾਂ ਨੂੰ ਲੜਾਇਆ ਹੋਇਆ ਹੈ, ਇਹਨਾਂ ਨੇ ਇਕੱਠੇ ਹੋ ਕੇ ਸਾਂਝੇ ਹੋ ਕੇ ਇਹਨਾਂ ਦੋਵਾਂ ਦਾ ਅਫਸੋਸ ਮਨਾਇਆ ਹੈਗਾ। ਇੱਕ ਦੁੱਖ ਦੇ ਵਿੱਚ ਕੁਝ ਸਮੇਂ ਲਈ ਸਹੀ ਇਕੱਠੇ ਹੋਏ ਆ ਉਹ ਲੜਦੇ ਲੋਕ ਜਿਹੜੇ ਜਿਹੜੇ ਲੜਾਏ ਗਏ ਆ ਲੰਬੇ ਸਮੇਂ ਤੋਂ। ਅਸੀਂ ਉਮੀਦ ਕਰਦੇ ਹਾਂ ਕਿ ਉਹ ਭਰਾਵੋ ਗਾਂਹ ਤੋਂ ਵੀ ਤੁਸੀਂ ਸਜ਼ਾ ਦੇ ਦਿਓ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ, ਪਰ ਆਪਸ 'ਚ ਇੱਕ ਦੂਜੇ ਨੂੰ ਸਜ਼ਾ ਨਾ ਦਿਓ, ਨਾ ਮਾਰੋ ਇੱਕ ਦੂਜੇ ਨੂੰ, ਅਸੀਂ ਇਹ ਕਹਿਣਾ ਚਾਹਾਂਗੇ। ਅਗਲੀ ਗੱਲ ਦੋਸਤੋ ਈਰਾਨ ਤੇ ਇਰਾਕ ਦੀ ਹੈ। ਇਜ਼ਰਾਈਲ ਨੇ ਪਹਿਲੇ ਦਿਨ ਈਰਾਨ ਦੇ ਬਹੁਤ ਸਾਰੇ ਤਬਾਹੀ ਕੀਤੀ, ਉਹਨਾਂ ਦੇ ਵੱਡੇ ਵੱਡੇ ਸਾਇੰਸਦਾਨ ਤੇ ਬਹੁਤ ਵੱਡੇ ਜਰਨਲ ਮਾਰੇ, ਉਹਨਾਂ ਨੇ ਉਹ ਮੰਨਿਆ ਵੀ ਹਾਂ ਵੀ ਮਾਰੇ ਗਏ ਸਾਡੇ ਕੁਝ ਬੰਦੇ, ਹੋਰ ਵੀ ਮਾਰੇ, ਸਿਵਲੀਅਨ ਵੀ ਮਾਰੇ, ਬੱਚੇ ਵੀ ਮਾਰੇ ਗਏ। ਦੂਸਰੇ ਦਿਨ ਈਰਾਨ ਨੇ ਜਿਹੜਾ ਹੈ ਉਹ ਹਨੇਰੀ ਲਿਆਤੀ, ਉਹਦੇ ਡਰੋਨ ਤੇ ਜਿਹੜੀਆਂ ਮਿਜ਼ਾਈਲਾਂ ਨੇ ਉਹਦਾ ਮੀਂਹ ਵਰਸਾਤਾ ਇਜ਼ਰਾਈਲ ਦੇ ਉੱਤੇ, ਕਿਉਂਕਿ ਉੱਥੇ ਬੰਕਰ ਬਣੇ ਹੋਏ ਆ। ਜਾਨੀ ਨੁਕਸਾਨ ਤਾਂ ਬਹੁਤਾ ਨਹੀਂ ਹੋਇਆ, ਸੱਤ ਜਣੇ ਮਰੇ ਆ ਤੇ ਕੁਝ ਜ਼ਖਮੀ ਹੋਇਆ ਸੌ ਤੋਂ ਵੱਧ, ਪਰ ਬਾਕੀ ਨੁਕਸਾਨ ਬਹੁਤ ਬੜਾ ਹੋ ਗਿਆ। ਤੇ ਜਿਹੜਾ ਉਹਨੂੰ ਆਇਰਨ ਡੋਮ ਕਿਹਾ ਜਾਂਦਾ ਵੀ ਇਹਦੇ ਤੇ ਤਾਂ ਕੋਈ ਚੀਜ਼ ਚਿੜੀ ਨਹੀਂ ਫਟਕ ਸਕਦੀ, ਉਸ ਦਾ ਸੱਤਿਆਨਾਸ਼ ਕਰ ਦਿੱਤਾ। ਇਹ ਵੀ ਦੱਸਿਆ ਜਾ ਰਿਹਾ ਵੀ ਜਿਹੜਾ ਐਫ ਥਰਟੀ ਫਾਈਵ ਜਹਾ ਜਿਹੜਾ ਜੈਟ ਹੈਗਾ, ਜਿਹੜਾ ਕਹਿੰਦੇ ਆ ਵੀ ਇਹ ਇਹ ਸਭ ਤੋਂ ਵੱਧ ਸੇਫ ਹੈ, ਉਸ ਨੂੰ ਜਦੋਂ ਇਜ਼ਰਾਈਲ ਨੇ ਹਮਲਿਆਂ 'ਚ ਵਰਤਿਆ ਤਾਂ ਉਹਨੂੰ ਵੀ ਈਰਾਨ ਨੇ ਡੇਗਿਆ।
ਸੋ ਅਸੀਂ ਯੁੱਧ ਦੇ ਖਿਲਾਫ, ਚਾਹੇ ਉਹ ਰਸ਼ੀਆ ਯੂਕਰੇਨ ਦਾ ਯੁੱਧ ਹੈ, ਚਾਹੇ ਇਜ਼ਰਾਈਲ ਵੱਲੋਂ ਨਿਹੱਕਾ ਯੁੱਧ ਕਰਿਆ ਜਾ ਰਿਹਾ ਹੈ ਗਜ਼ਾ ਦੇ ਲੋਕਾਂ ਦੇ ਵਿਰੁੱਧ, ਤੇ ਚਾਹੇ ਇਹ ਹੈ, ਪਰ ਦੋਹਾਂ ਤਿੰਨਾਂ ਕੇਸਾਂ ਦੇ ਵਿੱਚ ਜਿਹੜਾ ਡੱਬੂ ਹੈ ਉਹ ਕੰਧ ਤੇ ਬੈਠਾ ਭੌਂਕ ਰਿਹਾ ਲਗਾਤਾਰ। ਜਿਹੜਾ ਅਮਰੀਕਾ ਹੈ ਉਹ ਇਜ਼ਰਾ ਉਹ ਪਹਿਲੀ ਜੰਗ ਦੇ ਵਿੱਚ ਵੀ ਉਹ ਨਾਟੋ ਦਾ ਕਰਕੇ ਉਹ ਚਾਹੁੰਦਾ ਸੀ ਵੀ ਉਹ ਉਸ ਨੂੰ ਮੈਂਬਰ ਬਣਾ ਲਈਏ, ਉਹ ਵੀ ਉਹਦਾ ਪੰਗਾਬਾਜ਼ ਹੈ। ਇੱਥੇ ਇਜ਼ਰਾਈਲ ਦੇ ਪਿੱਛੇ ਗਾਜ਼ਾ ਦੇ ਵਿੱਚ ਵੀ ਉਹ ਪੱਕਾ ਹੈ ਤੇ ਹਰ ਵਾਰੀ ਵੀਟੋ ਕਰਦਾ ਸੀਜ਼ ਫਾਇਰ ਦੀ, ਤੇ ਇੱਥੇ ਵੀ ਉਹ ਨਾਲ ਹੈਗਾ। ਤੇ ਹੁਣ ਈਰਾਨ ਨੇ ਇਹਨਾਂ ਨੂੰ ਕਿਹਾ ਸੀ ਵੀ ਜੇ ਸਾਡੇ ਜਿਹੜਾ ਅਸੀਂ ਸਮਾਨ ਉਧਰ ਨੂੰ ਸੁੱਟਦੇ ਹਾਂ, ਜੇ ਉਹਦੇ ਵਿੱਚ ਇਹ ਅਮਰੀਕਾ, ਯੂਕੇ, ਫਰਾਂਸ ਵਗੈਰਾ ਨੇ ਉਹਦੀ ਸਹਾਇਤਾ ਕੀਤੀ ਇਜ਼ਰਾਈਲ ਦੀ, ਤਾਂ ਅਸੀਂ ਸਿੱਧਾ ਅਟੈਕ ਉਹਨਾਂ ਤੇ ਕਰਾਂਗੇ। ਅਸੀਂ ਜੰਗ ਦੇ ਵਿਰੁੱਧ ਹਾਂ, ਪਰ ਕਿਸੇ ਨੇ ਰੱਖਿਆ ਤਾਂ ਆਪਣੀ ਕਰਨੀ ਹੈ ਨਾ ਫਿਰ, ਜਦੋਂ ਹੁਣ ਉਹਦੇ ਘਰ ਨੂੰ ਤੁਸੀਂ ਤਬਾਹ ਕਰਨ ਤੇ ਤੁਰ ਜਾਓ। ਸਾਨੂੰ ਯਾਦ ਹੈ ਵੀ ਜਦੋਂ ਪਿਛਲੀ ਟਰਮ ਦੇ ਵਿੱਚ ਟਰੰਪ ਨੇ ਉੱਤਰੀ ਕੋਰੀਆ ਨੂੰ ਧਮਕੀਆਂ ਦਿੱਤੀਆਂ ਸੀ, ਤਾਂ ਉੱਤਰੀ ਕੋਰੀਆ ਦੇ ਲੀਡਰ ਨੇ ਉਸ ਟਾਈਮ ਕਿਹਾ ਸੀ ਵੀ ਮੇਰੇ ਕੋਲ ਆ ਪਰਮਾਣੂ ਹਥਿਆਰ ਨੇ, ਸਿੱਧੇ ਵਾਸ਼ਿੰਗਟਨ ਡੀਸੀ ਆਉਣਗੇ ਪੁੱਤ, ਸਮਝ ਲਈ ਤੂੰ। ਚੁੱਪ ਕਰ ਗਿਆ ਸੀ, ਭਿੱਜੀ ਬਿੱਲੀ ਬਣ ਗਿਆ ਸੀ। ਸੋ ਇਹੋ ਜਿਹਾ ਡੈਟਰੈਂਸ ਫਿਰ ਰਹੀ ਚਾਹੀਦਾ ਵੀ ਹੁੰਦਾ ਕਿਤੇ ਨਾ ਕਿਤੇ। ਹੱਥਾਂ ਬਾਜ ਕਰਾ ਰਹੇ ਹਾਂ, ਵੈਰੀ ਮਿੱਤ ਨਾ ਹੋਏ, ਫਿਰ ਇਹ ਹੱਥ ਦਿਖਾਉਣੇ ਪੈਂਦੇ ਹੈ। ਚਾਹੇ ਬਹੁਤ ਸਾਰੇ ਵਿਸ਼ਲੇਸ਼ਕ ਇਹ ਕਹਿ ਰਿਹਾ ਵੀ ਈਰਾਨ ਇਸ ਵਕਤ ਓਡਾ ਤਾਕਤਵਰ ਨਹੀਂ ਜਿੰਨੀਆਂ ਉਹਦੇ ਵਿਰੋਧੀ ਤਾਕਤਾਂ ਨੇ, ਪਰ ਦੇਖਦੇ ਹਾਂ ਕੀ ਬਣਦਾ। ਅਸੀਂ ਚਾਹਾਂਗੇ ਵੀ ਇਹ ਛੇਤੀ ਤੋਂ ਛੇਤੀ ਜੰਗਬੰਦੀ ਹੋਵੇ, ਆਪਸ 'ਚ ਗੱਲਬਾਤ ਰਾਹੀਂ ਮਸਲਾ ਨਿਬੜੇ, ਤੇ ਤਾਂ ਕਿ ਅਮਨ ਸ਼ਾਂਤੀ ਨਾਲ ਇਜ਼ਰਾਈਲ ਦੇ ਲੋਕ ਵੀ ਤੇ ਈਰਾਨ ਦੇ ਲੋਕ ਵੀ ਤੇ ਉਸ ਖਿੱਤੇ ਦੇ ਸਾਰੇ ਦੇ ਲੋਕ ਵੀ ਰਹਿ ਸਕਣ। ਸਾਡੇ ਭਾਰਤ ਦੇ ਉੱਤੇ ਵੀ ਉਹਦੇ ਬਹੁਤ ਮਾੜੇ ਅਸਰ ਪੈ ਰਹੇ ਵਪਾਰ ਰਾਹੀਂ ਤੇ ਦੂਜੀਆਂ ਗੱਲਾਂ ਰਾਹੀਂ, ਉਹਨਾਂ ਤੋਂ ਵੀ ਅਸੀਂ ਸਾਰੇ ਜਣੇ ਬਚ ਸਕੀਏ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਵੀ ਆਰਟੀਆਈ ਦੇ ਵਿੱਚ ਇੱਕ ਵੈਂਕਟੇਸ਼ ਨਾਇਕ ਨਾਂ ਦਾ ਵਿਅਕਤੀ ਹੈ, ਉਹਨੇ ਫੋਰਨ ਮਿਨਿਸਟਰੀ ਤੋਂ ਮੰਗਿਆ ਸੀਗਾ ਵੀ ਸਾਡੇ ਜਿਹੜੇ ਵਿਕਰਮ ਮਿਸ਼ਰੀ ਜੀ ਫੋਰਨ ਸੈਕਟਰੀ ਨੇ, ਉਹਨਾਂ ਦੇ ਉਹਨਾਂ ਦੀ ਤੇ ਉਹਨਾਂ ਦੀ ਬੇਟੀ ਦੀ ਬਹੁਤ ਵੱਡੀ ਟਰੋਲਿੰਗ ਕੀਤੀ ਸੀ, ਉਹ ਟਰੋਲਾਂ ਦੇ ਖਾਤਿਆਂ ਦੇ ਨੰਬਰ ਦਿੱਤੇ ਜਾਣ। ਤੇ ਉਹਨਾਂ ਨੇ IT ministry ਤੋਂ ਵੀ ਪੁੱਛਿਆ ਸੀ, ਦੋਨਾਂ ਨੇ ਕਹਿਤਾ ਵੀ ਸਾਡੇ ਕੋਲ ਇਹ ਹੈ ਨਹੀਂ। ਫਿਰ ਉਹਨੇ ਅਪੀਲ ਕੀਤੀ, ਫਿਰ ਕਹਿੰਦੇ ਨਹੀਂ ਹੈ। ਸਾਡੇ ਦੇਸ਼ ਦਾ ਤੰਤਰ ਕੀ ਹੈ? ਸਾਡੇ ਦੇਸ਼ ਦਾ ਇੱਕ ਉੱਚ ਅਧਿਕਾਰੀ ਰੋਜ਼ ਲੋਕਾਂ ਨੂੰ ਆਪਣੀਆਂ ਜਿਹੜਾ ਪਾਕਿਸਤਾਨ ਦੇ ਨਾਲ ਕਨਫਲਿਕਟ ਹੈ ਉਸ ਬਾਰੇ ਦੱਸ ਰਿਹਾ, ਉਹੀ ਦੱਸਦਾ ਵੀ ਸੀਜ਼ ਫਾਇਰ ਹੋ ਗਿਆ, ਉਹਨੂੰ ਲੋਕ ਗਾਲਾਂ ਕੱਢਣੀਆਂ ਸ਼ੁਰੂ ਕਰ ਜਾਂਦੇ ਆ ਤੇ ਉਹਦੀ ਉਹਦੀ ਜਿਹੜੀ ਬੇਟੀ ਆ ਉਸ ਨੂੰ ਬੇਹੂਦਾ ਗਾਲਾਂ ਕੱਢਦੇ ਆ, ਤੇ ਸਰਕਾਰ ਇਹ ਵੀ ਨਹੀਂ ਪਤਾ ਕਰਦੀ ਵੀ ਉਹ ਅਕਾਊਂਟ ਕੌਣ ਨੇ, ਕਿਹੜੇ ਬੰਦੇ ਆ ਜਿਨ੍ਹਾਂ ਨੇ ਉਹਨਾਂ ਨੂੰ ਸਜ਼ਾ ਦੇਣੀ ਇੱਕ ਪਾਸੇ ਰਹੀ, ਅਕਾਊਂਟਾਂ ਦਾ ਵੀ ਨਹੀਂ ਪਤਾ। ਸ਼ਰਮ ਆਉਣੀ ਚਾਹੀਦੀ ਹੈ ਸਾਡੀ ਸਰਕਾਰ ਨੂੰ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।